ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਮਾਮਲਾ ਕਿਤੇ ਹੋਰ ਦਾ ਪਰ ਸੁਣਨ ਵਾਲਾ ਬੇਹੱਦ ਖਾਸ ਹੈ। ਉਹ ਇਸ ਕਰਕੇ ਕਿਉਂਕਿ ਆਮ ਤੌਰ ਤੇ ਤੁਸੀਂ ਸੁਣਿਆ ਹੋਣਾ ਕਿ ਜਦੋਂ ਕੋਈ ਬੰਦਾ ਅਮੀਰ ਹੋ ਜਾਂਦਾ ਹੈ ਜਾਂ ਕਿਸੇ ਬੰਦੇ ਦੀ ਜਿਵੇਂ ਕਹੀਏ ਚੜ੍ਹਤ ਹੋ ਜਾਂਦੀ ਆ, ਕਈ ਲੋਕ ਮੰਨਦੇ ਨੇ ਵੀ ਉਹਦੇ ਕੋਲ ਕੋਈ ਲੱਕੀ ਚੀਜ਼ ਹੈ। ਫਿਲਮਾਂ ਸੀਰੀਅਲਾਂ ਦੇ ਵਿੱਚ ਹੀ ਅਸੀਂ ਸੁਣਿਆ, ਕਈ ਵਾਰ ਕਹਿ ਦਿੰਦੇ ਨੇ ਉਹਦੇ ਕੋਲ ਕੋਈ ਅੰਗੂਠੀ ਇਹੋ ਜਿਹੀ ਹੈ, ਕੋਈ ਹਾਰ ਇਹੋ ਜਿਹਾ, ਕੋਈ ਸਿੱਕਾ ਇਹੋ ਜਿਹਾ, ਕੋਈ ਥਾਂ ਇਹੋ ਜਿਹੀ ਹੈ ਜਿਹਦੇ ਕਰਕੇ ਉਹ ਬੰਦਾ ਲਗਾਤਾਰ ਸਕਸੈਸ ਹੀ ਹੈ ਜਿਹੜਾ ਉਹ ਉਹਨੂੰ ਹਾਸਲ ਹੁੰਦੀ ਆ। ਪਰ ਇਹ ਚੀਜ਼ਾਂ ਦੇ ਵਿੱਚ ਤੁਸੀਂ ਦੇਖੋ ਕਿ ਕਈ ਵਾਰ ਲੋਕ ਜੁਰਮ ਕਰ ਬੈਠਦੇ ਨੇ। ਬੜੀ ਦਿਲਚਸਪ ਕਹਾਣੀ ਹੈ ਜਿਹਦੇ ਵਿੱਚ ਆਖਰ ਦੋ ਮੁੰਡੇ ਨੇ ਜਿਹੜੇ ਉਹ ਗ੍ਰਿਫਤਾਰ ਹੋਏ ਨੇ ਤੇ ਜਾਦੂਈ ਸਿੱਕਾ ਪਾਉਣ ਦੇ ਵਾਸਤੇ ਕਹਿੰਦੇ ਉਹਨਾਂ ਨੇ ਡਬਲ ਮਰਡਰ ਹੈ ਜਿਹੜਾ ਦੀ ਕੀਮਤ 1000 ਕਰੋੜ ਰੁਪਏ ਹੈ। ਯਾਨੀ ਕਿ ਸਿੱਕਾ ਲੈਣ ਵਾਸਤੇ ਉਹਨਾਂ ਨੇ ਡਬਲ ਮਰਡਰ ਕਰਿਆ ਜਿਹਦੀ ਕੀਮਤ ਸਿੱਕੇ ਦੀ ਦੱਸੀ ਜਾਂਦੀ ਹੈ ਵੀ 1000 ਕਰੋੜ ਹੈ। ਆਖਿਰ ਉਸ ਸਿੱਕੇ 'ਚ ਅਜਿਹਾ ਹੈ ਕੀ ਹੈ ਤੇ ਇਹ ਮਾਮਲਾ ਪੂਰਾ ਹੈ ਕੀ ਹੈ, ਉਹ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ ਹੈ। ਕਹਿ ਸਕਦੇ ਹਾਂ ਵੀ ਇੱਕ ਵਹਿਮ ਭਰਮ ਦੇ ਨਾਲ ਕਿਤੇ ਨਾ ਕਿਤੇ ਇਹ ਜੁੜਿਆ ਹੋਇਆ ਜਾਪਦਾ ਹੈ। ਅੜੋਲੀ ਨਹਿਰ ਦੇ ਵਿੱਚ ਕਹਿੰਦੇ ਚਾਕੂਆਂ ਨਾਲ ਗੋਦ ਕੇ ਮੌਤ ਦੇ ਘਾਟ ਉਤਾਰਨ ਦੇ ਵਿੱਚ ਉਤਾਰੇ ਗਏ ਫੂਫਾ ਅਤੇ ਭਤੀਜੇ ਦੀ ਹੱਤਿਆ ਜਾਦੂਈ ਸਿੱਕੇ ਦੇ ਲਈ ਕੀਤੀ ਗਈ ਸੀਗੀ। ਨੌਕਰ ਸਮੇਤ ਦੋਨਾਂ ਹੱਤਿਆ ਆਰੋਪੀਆਂ ਨੂੰ ਜਾਦੂਈ ਸਿੱਕਾ ਲੈ ਕੇ ਉਹ ਮਾਲਾਮਾਲ ਹੋਣਾ ਚਾਹੁੰਦੇ ਸੀਗੇ। ਹੱਤਿਆ ਤੋਂ ਬਾਅਦ ਕਹਿੰਦੇ ਕਤਲ ਤੋਂ ਬਾਅਦ ਭਤੀਜੇ ਦੀ ਸਕੂਟੀ, ਮੋਬਾਈਲ ਤੇ ਆਲਾ ਕਤਲ ਨਹਿਰ ਦੇ ਵਿੱਚ ਸੁੱਟਤੇ ਤੇ ਦੋਨਾਂ ਨੇ ਪੁਲਿਸ ਨੂੰ ਗੁੰਮਰਾਹ ਕਰਦੇ ਹੋਏ ਅੱਗੇ ਦੀ ਕੋਸ਼ਿਸ਼ ਕੀਤੀ, ਪਰ ਜਾਂਚ ਤੋਂ ਬਾਅਦ ਪੁਲਿਸ ਨੇ ਇਹਨਾਂ ਦੋਨਾਂ ਨੂੰ ਹੈ ਜਿਹੜਾ ਫੜ ਲਿਆ। ARTO ਕਾਰਿਆਲੇ ਦੇ ਵਿੱਚ ਕਹਿੰਦੇ ਟਰਾਂਸਪੋਰਟ ਸਲਾਹਕਾਰ ਦੀ ਫੀਸ ਜਮ੍ਹਾਂ ਕਰਾਉਣ ਦੇ ਕੰਮ ਕਰਨ ਵਾਲੇ ਬ੍ਰਹਮਪੁਰੀ ਨਿਵਾਸੀ ਰਜੀਵ ਗਰਗ ਉਰਫ ਪਿੰਟੂ ਤੇ ਗਾਂਧੀ ਪਾਰਕ ਨਿਵਾਸੀ ਉਹਨਾਂ ਦੇ ਫੂਫਾ ਕੱਪੜਾ ਵਪਾਰੀ ਸੁਧੀਰ ਗਰਗ 31 ਮਾਰਚ ਦੀ ਦੁਪਹਿਰ ਨੂੰ ਜਿਹੜੇ ਨੇ ਉਹ ਲਾਪਤਾ ਹੋ ਜਾਂਦੇ ਨੇ। 1 ਅਪ੍ਰੈਲ ਦੀ ਸ਼ਾਮ ਨੂੰ ਦੋਨਾਂ ਦੇ ਜਿਹੜੀ ਡੈੱਡ ਬੋਡੀ ਆ ਉਹ ਕੋਤਵਾਲੀ ਦਿਹਾਤ ਖੇਤਰ ਦੇ ਅੜੋਲੀ ਨਹਿਰ ਦੇ ਕੋਲ ਪਈ ਹੋਈ ਮਿਲਦੀ ਹੈ। ਘਟਨਾ ਤੋਂ ਬਾਅਦ ਪੁਲਿਸ ਨੇ ਦੋ ਤੋਂ ਜ਼ਿਆਦਾ CCTV ਫੁਟੇਜਾਂ ਚੈੱਕ ਕਰੀਆਂ, ਜਿਵੇਂ ਪੁਲਿਸ ਆਮ ਤੌਰ ਤੇ ਜਾਂਚ ਪੜਤਾਲ ਸ਼ੁਰੂ ਕਰ ਦਿੰਦੀ ਹੈ। ਪੁਲਿਸ ਨੇ ਰਜੀਵ ਗਰਗ ਦੇ ਨੌਕਰ ਰਿਸ਼ਵ ਨੂੰ ਆਧਾਰ ਮੰਨ ਕੇ ਜਾਂਚ ਤੇਜ਼ ਕੀਤੀ ਤਾਂ ਨੌਕਰ ਰਿਸ਼ਵ ਨੇ ਰਜੀਵ ਗਰਗ ਤੇ 60,000 ਰੁਪਏ ਉਧਾਰੀ ਦੇ ਸੀਗੇ ਤੇ ਨਾਲ ਹੀ 3 ਮਹੀਨੇ ਦੀ ਸੈਲਰੀ ਵੀ ਜਿਹੜੀ ਆ ਉਹ ਬਾਕੀ ਰਹਿੰਦੀ ਸੀ। ਉਧਾਰੀ ਅਤੇ ਸੈਲਰੀ ਮੰਗਣ ਤੇ ਰਜੀਵ ਗਰਗ ਨੇ ਇੱਕ ਦਿਨ ਰਿਸ਼ਵ ਨੂੰ ਆਪਦੇ ਆਫਿਸ ਤੋਂ ਪਟਾਈ ਕਰਤੀ ਉਹਦੀ ਤੇ ਉਹਨੂੰ ਭਜਾਤਾ। ਇਹਦੇ ਨਾਲ ਉਹ ਜਿੱਥੇ ਨਾਰਾਜ਼ ਹੋ ਗਿਆ ਇਹ ਪੂਰੇ ਸਿਲਸਿਲੇ ਤੋਂ ਬਾਅਦ, ਤੇ ਨਾਲ ਹੀ ਅੰਦਰ ਹੀ ਅੰਦਰ ਖੁੰਨਸ ਰੱਖਣ ਲੱਗ ਗਿਆ। ਨਾਲ ਹੀ ਰਜੀਵ ਦੇ ਜਿਹੜੇ ਫੂਫਾ ਕਹਿੰਦੇ ਸੁਧੀਰ ਗਰਗ ਦੇ ਕੋਲ ਇੱਕ ਜਾਦੂਈ ਸਿੱਕਾ ਹੋਣ ਦੀ ਜਾਣਕਾਰੀ ਵੀ ਨੌਕਰ ਰਿਸ਼ਵ ਨੂੰ ਸੀਗੀ। ਇਸ ਲਈ ਰਿਸ਼ਵ ਨੇ ਆਪਦੇ ਦੋਸਤ ਤੁੰਨ ਦੇ ਨਾਲ ਮਿਲ ਕੇ ਰਜੀਵ ਦੀ ਚਾਕੂ ਮਾਰ ਕੇ ਹੱਤਿਆ ਕਰ ਦਿੱਤੀ ਤੇ ਸੁਧੀਰ ਨੂੰ ਨਹਿਰ ਦੇ ਵਿੱਚ ਲਿਜਾ ਕੇ ਸੁੱਟਤਾ ਹੈਗਾ। ਦੋਨਾਂ ਹੱਤਿਆ ਆਰੋਪੀਆਂ ਨੇ ਸੁਧੀਰ ਗਰਗ ਦੀ ਸਰੀਰ ਤੇ ਚਾਕੂ ਦੇ ਨਾਲ ਵਾਰ ਕੀਤੇ ਸੀ ਤੇ ਜਾਦੂਈ ਸਿੱਕਾ ਮੰਗਦੇ ਰਹੇ। ਹੱਤਿਆ ਆਰੋਪੀ ਨੌਕਰ ਨੇ ਦੱਸਿਆ ਕਿ ਉਹਦੇ ਨੂੰ ਲੱਗਦਾ ਸੀ ਕਿ ਜਾਦੂਈ ਸਿੱਕਾ ਮਿਲਣ ਦੇ ਨਾਲ ਉਹਨਾਂ ਨੂੰ ਕੁਝ ਕਰਨ ਦੀ ਲੋੜ ਨਹੀਂ ਹੋਣੀ ਤੇ ਅੱਗੇ ਲੱਖਾਂ ਰੁਪਈਆ ਮਿਲ ਜੂਗਾ, ਕਰੋੜਾਂ ਰੁਪਈਆ ਮਿਲ ਜੂਗਾ। ਤੇ ਨਾਲ ਹੀ ਸਿੱਕਾ ਵੇਚ ਕੇ ਉਹ ਲਗਭਗ 1000 ਕਰੋੜ ਰੁਪਈਆ ਕਮਾ ਲੈਣਗੇ, ਕਿਉਂਕਿ ਉਹ ਸਿੱਕਾ ਕਹਿੰਦੇ ਜਾਦੂਈ ਹੈ। ਸਿੱਕੇ ਨੂੰ ਨੇਪਾਲ ਤੇ ਹੋਰ ਦੇਸ਼ਾਂ ਦੇ ਵਿੱਚ ਵੇਚ ਸਕਦੇ ਸੀਗੇ। ਪੁਲਿਸ ਅਤੇ ਆਮ ਨੂੰ ਗੁੰਮਰਾਹ ਕਰਨ ਦੇ ਵਿੱਚ ਰਿਸ਼ਵ ਨੂੰ ਇੱਕ ਚਾय ਵਿਕਰੇਤਾ ਦੇ ਫੋਨ ਤੋਂ ਸੁਧੀਰ ਗਰਗ ਨੂੰ ਫੋਨ ਵੀ ਕੀਤਾ, ਯਾਨੀ ਕਿ ਚੱਕਰਾਂ ਦੇ ਵਿੱਚ ਪਾਉਣ ਵਾਸਤੇ ਕਿਸੇ ਹੋਰ ਚਾਹ ਵਾਲੇ ਦੇ ਨੰਬਰ ਤੋਂ ਉਹਨੂੰ ਫੋਨ ਕਰਤਾ ਜਿਹਨੂੰ ਇਹਨਾਂ ਨੇ ਕਤਲ ਕਰਿਆ। ਫੋਨ ਕਰਿਆ ਤੇ ਉਦੋਂ ਬਾਅਦ ਐਸਐਸਪੀ ਸ਼ਲੋਕ ਕੁਮਾਰ ਨੇ ਕਹਿੰਦੇ ਦੱਸਿਆ ਕਿ ਪੁਲਿਸ ਨੇ 4 ਅਪ੍ਰੈਲ ਨੂੰ ਦੋਨੇ ਹੱਤਿਆ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਕਤਲ ਕਰਨ ਵਾਲਿਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਆਰੋਪੀਆਂ ਦੀ ਨਿਸ਼ਾਨਦੇਹੀ ਤੇ ਚਾਕੂ, ਸਕੂਟੀ, ਖੂਨ, ਬਾਕੀ ਕੱਪੜੇ ਜਿਹੜੇ ਨੇ ਕਹਿੰਦੇ ਅਸੀਂ ਬਰਾਮਦ ਕਰ ਲਏ ਨੇ। ਸਿੱਕਾ ਕੋਤਵਾਲੀ ਦਿਹਾਤ ਦੇ ਮਾਲਖਾਨੇ ਦੇ ਵਿੱਚ ਰਖਵਾ ਦਿੱਤਾ ਹੈ। ਸਿੱਕੇ ਨੂੰ ਲੈ ਕੇ ਦੋਨੇ ਹੱਤਿਆ ਆਰੋਪੀ ਅੰਧ ਵਿਸ਼ਵਾਸ ਦੇ ਵਿੱਚ ਸੀਗੇ ਕਿ ਸਿੱਕਾ ਮੌਸਮ ਬਦਲ ਸਕਦਾ ਹੈ, ਟਾਲ ਸਕਦਾ ਹੈ, ਧਾਤੂ ਪਰਿਵਰਤਨ ਕਰ ਸਕਦਾ ਹੈ। ਦੋਨਾਂ ਨੇ ਸਿੱਕੇ ਦੇ ਨਾਲ ਸੁਧੀਰ ਗੋਇਲ ਦੇ ਕੋਲੇ ਕਈ ਯੰਤਰ ਹੋਣ ਦੀ ਵੀ ਗੱਲ ਸੁਣੀ ਸੀਗੀ। ਹੁਣ ਗੱਲ ਇਹ ਹੈ, ਉਹਨਾਂ ਨੂੰ ਲੱਗਿਆ ਵੀ ਇਹ ਜਾਦੂਈ ਸਿੱਕਾ ਜੇ ਸਾਨੂੰ ਮਿਲ ਜੇ ਤਾਂ ਉਹ ਆਖਰ ਸਾਡੀ ਕਿਸਮਤ ਬਦਲ ਸਕਦੀ ਆ। ਪਰ ਉਹ ਸਿੱਕੇ ਨੂੰ ਲੈ ਕੇ ਹਰ ਕੋਈ ਜਾਣਨਾ ਦਾ ਚਾਹੁੰਦਾ। ਪੁਲਿਸ ਨੇ ਵੀ ਆਖਰਕਾਰ ਉਹਨੂੰ ਹੁਣ ਮਾਲਖਾਨੇ 'ਚ ਰਖਾਤਾ ਕਿ ਬਈ ਇਹ ਸਿੱਕਾ ਹੈ ਕੀ ਹੈ। ਜ਼ਾਹਿਰ ਜਿਹੀ ਗੱਲ ਆ, ਪੁਲਿਸ ਉਹਨੂੰ ਲੈ ਕੇ ਅੱਗੇ ਇਨਵੈਸਟੀਗੇਸ਼ਨ ਵੀ ਕਰੂਗੀ, ਪਰ ਇੱਕ ਸਿੱਕਾ ਐਡੀ ਵੱਡੀ ਗੱਲ ਬਣ ਸਕਦਾ ਇੱਕ ਕਤਲ ਦੀ, ਇਹ ਖੈਰ ਸੋਚਿਆ ਨਹੀਂ ਜਾ ਸਕਦਾ।